ਹਾਂਜੀ, ਬਹੁਤ ਸੋਹਣਾ ਆਰਟੀਕਲ ਆਇਆ ਜੀ ਆਪਣੇ ਕੋਲ ਪਿਓਰ ਵਿਸਕੋਸ ਸਵਿਸ ਜਾਰਜਟ ਦੇ ਵਿੱਚ। ਸਵਿਸ ਜਾਰਜਟ ਦੇ ਵਿੱਚ ਬਹੁਤ ਸੋਹਣੇ ਡਿਜੀਟਲ ਪ੍ਰਿੰਟ। ਇਹ ਬਹੁਤ ਵਧੀਆ ਸੁਪੀਰੀਅਰ ਜਾਰਜਟ ਹੈ ਤੇ ਨਾਲ ਆਰੀ ਦਾ ਵਰਕ ਹੈ। ਦੇਖੋ, ਸਾਰੀ ਸ਼ਰਟ ਦੇ ਵਿੱਚ ਆਰੀ ਦਾ ਵਰਕ ਆਊਗਾ, ਸਾਰੇ ਡਿਜੀਟਲ ਪ੍ਰਿੰਟ ਨੇ। ਬਹੁਤ ਸੋਹਣੇ ਆਰਟੀਕਲ ਲੈ ਕੇ ਆਏ। ਦੇਖੋ ਜੀ, ਸਵਿਸ ਜਾਰਜਟ ਮਤਲਬ ਪਿਓਰ ਜਾਰਜਟ ਦੇ ਵਿੱਚ ਹੈ। ਟੈਬੀ ਲਾਈਨਿੰਗ ਦਾ ਪ੍ਰਿੰਟ ਆ ਗਿਆ ਨਾਲ, ਦੇਖੋ ਲਾਈਨਿੰਗ ਵੀ ਆਊਗੀ ਨਾਲ ਤੇ ਆਰੀ ਦਾ ਵਰਕ ਆ ਗਿਆ। ਪਿਓਰ ਵਿਸਕੋਸ ਦੀ ਬਾਟਮ ਆਊਗੀ, ਪਿਓਰ ਵਿਸਕੋਸ ਮਸਲੀਨ ਦੀ ਬਾਟਮ ਆਊਗੀ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜਿਨ੍ਹਾਂ ਨੇ ਆਰਡਰ ਬੁੱਕ ਕਰਵਾਉਣੇ ਨੇ। ਬਹੁਤ ਸੋਹਣਾ ਡਿਜ਼ਾਈਨ ਆਏ ਨੇ। ਪ੍ਰਾਈਸ ਹੈਗਾ ਜੀ 1200 ਓਨਲੀ, ਸਿਰਫ 1200 ਰੁਪਏ ਰੇਂਜ ਦੇ ਵਿੱਚ ਆਏ ਨੇ। ਜਲਦੀ ਜਲਦੀ ਆਰਡਰ ਬੁੱਕ ਕਰਵਾਈ ਚਲੋ। 1200 ਰੁਪਏ ਰੇਂਜ ਦੇ ਵਿੱਚ ਸਵਿਸ ਜਾਰਜਟ ਲੈ ਕੇ ਆਏ ਜੀ। ਇਹਦਾ ਰੇਟ ਹੁੰਦਾ ਜੀ 2000, 1800, ਆਪਾਂ ਲੈ ਕੇ ਆਏ ਅੱਜ ਇਹ ਆਫਰ ਦੇ ਵਿੱਚ 1200 ਰੁਪਏ ਰੇਂਜ ਦੇ ਵਿੱਚ। ਸਾਰਿਆਂ ਨਾਲ ਬਾਟਮਾਂ ਰਹਿਣਗੀਆਂ ਮਸਲੀਨ ਦੀਆਂ ਜੀ। ਬਹੁਤ ਸੁਪੀਰੀਅਰ ਕਾਟਨ ਦੀ ਮਸਲੀਨ ਲੱਗੀ ਹੈ। ਸਾਰਿਆਂ ਦੇ ਵਿੱਚ ਆਰੀ ਦਾ ਵਰਕ ਆਊਗਾ, ਡਿਜੀਟਲ ਪ੍ਰਿੰਟ ਆ, ਆਰੀ ਦਾ ਵਰਕ ਹੈ। ਦੇਖੋ ਕਿੰਨਾ ਸੋਹਣਾ ਕਨਸੈਪਟ ਲੈ ਕੇ ਆਏ ਜੀ ਔਰ ਪ੍ਰਾਈਸ ਵੀ ਜਮਾ ਨਾਰਮਲ ਪ੍ਰਾਈਸ ਦੇ ਵਿੱਚ ਲੈ ਕੇ ਆਇਆ। ਇਹ ਰੇਟ ਹੈ ਇਹਦਾ 1600, 1800 ਤੱਕ ਘੱਟੋ ਘੱਟ ਹੀ ਵਿਕੀ ਜਾਂਦਾ ਜੀ। ਆਪਾਂ ਆਫਰਾਂ ਦੇ ਉੱਪਰ ਸੂਟ ਲਾਏ ਹੋਏ ਨੇ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਡਿਜ਼ਾਈਨ ਦੇਖ ਲਓ ਜੀ, ਕਿੰਨਾ ਸੋਹਣਾ ਡਿਜੀਟਲ ਪ੍ਰਿੰਟ ਦਾ ਡਿਜ਼ਾਈਨ ਹੈ, ਆਰੀ ਦਾ ਵਰਕ ਹੈ ਜੀ। ਪਿੰਕ ਕਲਰ ਦੀ ਬਾਟਮ ਆ ਗਈ, ਪਿੰਕ ਕਲਰ ਦਾ ਸੂਟ ਆ ਗਿਆ ਜੀ। ਬਹੁਤ ਸੋਹਣਾ ਕਨਸੈਪਟ ਲੈ ਕੇ ਆਇਆ। ਨੈਕਸਟ ਆ ਗਿਆ ਮਹਿੰਦੀ ਕਲਰ ਦਾ। ਦੇਖੋ ਜੀ, ਆਰਟੀਕਲ ਬਹੁਤ ਆਏ ਹੋਏ ਨੇ ਜੀ। ਪ੍ਰਾਈਸ ਵੀ ਜਮਾ ਮਤਲਬ ਘਟਾ ਘਟਾ ਕੇ ਲਾਏ ਹੋਏ ਨੇ, ਬਸ ਗਾਹਕ ਲਾਉਣੇ ਨੇ ਵੱਧ ਤੋਂ ਵੱਧ। ਜਲਦੀ ਜਲਦੀ ਆਰਡਰ ਬੁੱਕ ਕਰਾਈ ਚੱਲੋ ਜੀ। ਆਪਾਂ ਲਾਉਣੀ ਨੇ ਆਫਰਾਂ ਦੇ ਸੂਟ ਸਾਰੇ। ਇਹਦਾ ਰੇਟ ਸੀ 1600, 1700 ਵੀ ਰੱਖ ਸਕਦੇ ਸੀ, ਪਰ ਆਪਾਂ ਇਹ ਕੰਮ ਨਹੀਂ ਕਰਨਾ। ਆਪਾਂ ਰੱਖਿਆ ਓਨਲੀ 1200 ਰੁਪਏ ਦਾ। ਸ਼ਿਪਿੰਗ ਚਾਰਜ ਪਰ ਸੂਟ 50 ਰੁਪਏ ਜੀ। ਆਰਡਰ ਜਲਦੀ ਜਲਦੀ ਬੁੱਕ ਕਰਾ ਲਓ ਜੀ। ਬਹੁਤ ਵਧੀਆ ਸੂਟ ਹੈ ਤੇ ਡਿਜ਼ਾਈਨਿੰਗ ਬਹੁਤ ਆਈ ਹੈ ਜੀ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ।